ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਵਿਸਮਕ ਚਿੰਨ੍ਹ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਵਿਸਮਕ ਚਿੰਨ੍ਹ, ਜਿਸ ਨੂੰ ਕਿ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਾਈਨ ਆਫ ਐਕਸਕਲੇਮੇਸ਼ਨ ਕਿਹਾ ਜਾਂਦਾ ਹੈ, ਇਸ ਬਾਰੇ ਵਿਸਤਾਰ ਦੇ ਵਿੱਚ ਜਾਣਨ ਦੇ ਲਈ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਉਹ ਸ਼ਬਦ ਜੋ ਮਨ ਦੀ ਖੁਸ਼ੀ, ਗਮੀ ਜਾਂ ਹੈਰਾਨੀ ਦੀ ਸਥਿਤੀ ਨੂੰ ਜਾਂ ਭਾਵਾਂ ਨੂੰ ਪ੍ਰਗਟ ਕਰਨ ਦੇ ਲਈ ਬੋਲਣ ਵਾਲੇ ਸ਼ਖਸ ਦੇ ਮੂੰਹੋਂ ਆਪ ਮੁਹਾਰੇ ਨਿਕਲਦੇ ਹਨ, ਸੁੱਤੇ ਸਿੱਧ ਨਿਕਲਦੇ ਹਨ, ਸਪੌਂਟੇਨੀਅਸ ਵੇ ਦੇ ਨਾਲ ਨਿਕਲਦੇ ਹਨ, ਉਹਨਾਂ ਸ਼ਬਦਾਂ ਨੂੰ ਅਸੀਂ ਵਿਸਮਕ ਚਿੰਨ੍ਹ ਕਹਿੰਦੇ ਹਾਂ। ਜਿਵੇਂ ਹੈਂ, ਵਾਹ ਵਾਹ, ਬੱਲੇ ਬੱਲੇ, ਓਹ, ਸ਼ਾਬਾਸ਼। ਇਹ ਸਾਰੇ ਕੀ ਹਨ? ਵਿਸਮਕ ਚਿੰਨ੍ਹ ਹਨ ਜੋ ਮਨੁੱਖ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਦੇ ਜਿਹੜੇ ਭਾਵ ਪ੍ਰਗਟ ਹੁੰਦੇ ਹਨ ਉਸਦੇ ਦਿਲ ਦੇ ਵਿੱਚ, ਕਿਸੇ ਚੀਜ਼ ਨੂੰ ਵੇਖ ਕੇ ਜੋ ਰਿਐਕਸ਼ਨ ਹੁੰਦਾ ਹੈ, ਉਸ ਨੂੰ ਰਿਐਕਟ ਕਰਨ ਦੇ ਲਈ ਜਿਨ੍ਹਾਂ ਵਿਸ਼ੇਸ਼ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਵਿਸਮਕ ਚਿੰਨ੍ਹ ਕਹਿਲਵਾਉਂਦੇ ਹਨ। ਵਿਸਮਕ ਚਿੰਨ੍ਹ ਜਿਹੜੇ ਨੇ, ਇਹ ਰੂਪ ਰਚਨਾ ਦੀ ਦ੍ਰਿਸ਼ਟੀ ਤੋਂ ਤੇ ਅਰਥ ਦੀ ਦ੍ਰਿਸ਼ਟੀ ਤੋਂ ਜੋ ਹਨ, ਇਹ ਦਸ ਪ੍ਰਕਾਰ ਦੇ ਹਨ। ਸਭ ਤੋਂ ਪਹਿਲਾਂ ਆ ਜਾਂਦਾ ਹੈ ਸੰਬੋਧਨੀ ਵਿਸਮਕ। ਉਹ ਵਿਸਮਕ ਜੋ ਕਿਸੇ ਨੂੰ ਬੁਲਾਉਣ ਦੇ ਲਈ ਜਾਂ ਕਿਸੇ ਨੂੰ ਆਵਾਜ਼ ਦੇਣ ਦੇ ਲਈ ਵਰਤੇ ਜਾਂਦੇ ਹਨ। ਜਿਵੇਂ ਕਿਸੇ ਲੜਕੇ ਨੂੰ ਬੁਲਾਉਣਾ ਹੈ, ਵੇ ਜਾਂ ਨੀ, ਜਾਂ ਥੋੜ੍ਹਾ ਸੱਭਿਅਕ ਢੰਗ ਦੇ ਨਾਲ ਗੱਲ ਕਰਨੀ ਹੈ ਤਾਂ ਲੜਕੀ ਨੂੰ ਕਹਿਣਾ ਹੈ ਤੇ ਬੀਬਾ ਜੀ, ਜਾਂ ਕਿਸੇ ਅਣਜਾਣ ਲੜਕੇ ਨਾਲ ਗੱਲ ਕਰਨੀ ਹੈ ਤਾਂ ਕਾਕਾ ਜੀ, ਜਾਂ ਵੇ, ਅੜਿਆ ਜਾਂ ਕੁੜੇ ਆਦਿ ਸ਼ਬਦ ਜਿਹੜੇ ਨੇ, ਇਹ ਸੰਬੋਧਨੀ ਵਿਸਮਕ ਚਿੰਨ੍ਹ ਅਖਵਾਉਂਦੇ ਹਨ। ਫਿਰ ਹੈ ਸੂਚਨਾਵਾਚਕ ਵਿਸਮਕ ਚਿੰਨ੍ਹ, ਭਾਵ ਜਦੋਂ ਅਸੀਂ ਕਿਸੇ ਨੂੰ ਸੁਚੇਤ ਕਰਨ ਦੇ ਲਈ, ਕਿਸੇ ਨੂੰ ਕੋਈ ਵਿਸ਼ੇਸ਼ ਕੰਮ ਦੀ ਤਾੜਨਾ ਦੇਣ ਦੇ ਲਈ ਜਾਂ ਚੇਤੰਨ ਕਰਨ ਦੇ ਲਈ ਜੋ ਸ਼ਬਦ ਵਰਤਦੇ ਹਨ, ਉਹਨਾਂ ਨੂੰ ਸੂਚਨਾਵਾਚਕ ਵਿਸਮਕ ਚਿੰਨ੍ਹ ਕਿਹਾ ਜਾਂਦਾ ਹੈ। ਭਾਵ ਖਬਰਦਾਰ ਜੇ ਕੰਮ ਕੀਤਾ ਤਾਂ, ਜਾਂ ਵੇਖੀਂ ਜਰਾ ਧਿਆਨ ਨਾਲ, ਜਾਂ ਜਾਗਦੇ ਰਹੋ ਦਾ ਹੋਕਾ ਜਿਵੇਂ ਚੌਕੀਦਾਰ ਰਾਤ ਨੂੰ ਦਿੰਦੇ ਹਨ, ਜਾਂ ਹੁਸ਼ਿਆਰ, ਠਹਿਰ ਜਾ, ਕਿਸੇ ਨੂੰ ਸੰਬੋਧਨ ਕਰਕੇ ਰੋਕਣਾ ਹੋਵੇ, ਅੱਗੇ ਕਿਸੇ ਖਤਰੇ ਤੋਂ ਸੁਚੇਤ ਕਰਨਾ ਹੋਵੇ ਤਾਂ ਇਹ ਸੂਚਨਾਵਾਚਕ ਵਿਸਮਕ ਚਿੰਨ੍ਹ ਵਰਤੇ ਜਾਂਦੇ ਹਨ। ਫਿਰ ਹੈ ਪ੍ਰਸ਼ੰਸਾਵਾਚਕ ਵਿਸਮਕ ਚਿੰਨ੍ਹ, ਭਾਵ ਜਦੋਂ ਮਨ ਦੀ ਖੁਸ਼ੀ ਨੂੰ ਪ੍ਰਗਟਾਉਣ ਦੇ ਲਈ, ਜਿਵੇਂ ਵਾਹ ਵਾਹ, ਬੱਲੇ ਬੱਲੇ, ਕਿਆ ਬਾਤ ਹੈ, ਆਹਾ, ਮਜ਼ਾ ਆ ਗਿਆ, ਇਹ ਕਿਹੜੇ ਹਨ? ਪ੍ਰਸ਼ੰਸਾਵਾਚਕ ਹਨ। ਖੂਬ, ਕਿਆ ਬਾਤ ਹੈ। ਫਿਰ ਹੈ ਸ਼ੋਕਵਾਚਕ, ਭਾਵ ਦੁੱਖ ਦੀ ਸਥਿਤੀ ਨੂੰ, ਓਹ, ਕੋਈ ਮੰਦੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਇੱਕਦਮ ਦਿਲ ਦੇ ਭਾਵ ਜਿਹੜੇ ਨੇ ਉਹ ਬਦਲ ਜਾਂਦੇ ਨੇ। ਓਹੋ, ਅੱਛਾ, ਅਫਸੋਸ, ਹਾਏ, ਇਹ ਸ਼ਬਦ ਕੀ ਨੇ? ਸ਼ੋਕਵਾਚਕ। ਇਸ ਤੋਂ ਬਾਅਦ ਆ ਜਾਂਦੇ ਹਨ ਸਤਿਕਾਰਵਾਚਕ। ਜਿਨ੍ਹਾਂ ਵਿਸਮਕ ਚਿੰਨ੍ਹਾਂ ਨੂੰ ਅਸੀਂ ਕਿਸੇ ਦੇ ਸਤਿਕਾਰ ਦੇ ਲਈ, ਕਿਸੇ ਨੂੰ ਆਨਰ ਕਰਨ ਦੇ ਲਈ, ਪਿਆਰ ਦੇਣ ਦੇ ਲਈ ਵਰਤਦੇ ਵਰਤਦੇ ਹਾਂ, ਜਿਵੇਂ ਆਓ ਜੀ, ਜੀ ਆਇਆਂ ਨੂੰ, ਜਾਂ ਧੰਨ ਭਾਗ, ਆਈਏ ਜੀ। ਇਹ ਕੀ ਹਨ? ਸਤਿਕਾਰਵਾਚਕ ਵਿਸਮਕ ਚਿੰਨ੍ਹ ਹਨ। ਫਿਰ ਆ ਜਾਂਦਾ ਹੈ ਫਿਟਕਾਰਵਾਚਕ। ਭਾਵ ਕੋਈ ਗਲਤ ਕੰਮ ਕਰ ਰਿਹਾ ਹੈ ਤਾਂ ਇੱਕ ਤਰ੍ਹਾਂ ਦੇ ਨਾਲ ਉਸਨੂੰ ਦੇ ਕੰਮ ਤੋਂ ਖਿੰਨ ਹੋ ਕੇ, ਦੁਖੀ ਹੋ ਕੇ, ਮਨ ਦੇ ਵਿੱਚੋਂ ਜਿਹੜੀ ਇੱਕ ਤਰ੍ਹਾਂ ਦੇ ਨਾਲ ਲਾਹਨਤ ਦੇ ਭਾਵ ਨਿਕਲਦੇ ਹਨ, ਜਿਹੜੇ ਸ਼ਬਦ ਜਿਹੜੇ ਹਨ ਆਮ ਤੌਰ 'ਤੇ ਅਸੀਂ ਬੋਲਣਾ ਵੀ ਨਹੀਂ ਚਾਹੁੰਦੇ। ਕਿਸੇ ਨੂੰ ਬੇਹਯਾ ਕਹਿ ਦੇਣਾ ਜਾਂ ਬੇਸ਼ਰਮ, ਠੀਕ ਹੈ, ਕਿਸੇ ਨੂੰ ਲਾਹਨਤ ਪਾਉਣੀ, ਦਫਾ ਹੋ ਜਾ ਵਗੈਰਾ ਸ਼ਬਦ ਜਿਹੜੇ ਹਨ ਇਹ ਫਿਟਕਾਰਵਾਚਕ ਵਿਸਮਕ ਚਿੰਨ੍ਹ ਹਨ। ਫਿਰ ਆ ਜਾਂਦਾ ਹੈ ਅਸੀਸਵਾਚਕ। ਜਦੋਂ ਕਿਸੇ ਦੇ ਕੰਮ ਤੋਂ ਖੁਸ਼ ਹੋ ਕੇ, ਕਿਸੇ ਦੀ ਉਪਲਬਧੀ ਤੋਂ ਖੁਸ਼ ਹੋ ਕੇ, ਕਿਸੇ ਦੇ ਨੂੰ ਜੋ ਹੈ ਕੁਝ ਚੰਗਾ ਕਰਨ ਦੇ ਲਈ ਅਸੀਸ ਦੇਣੀ, ਤਾਂ ਇਹ ਅਸ਼ੀਰਵਾਦ ਦੇ ਰੂਪ ਦੇ ਵਿੱਚ ਜਿਹੜੇ ਸ਼ਬਦ ਵਰਤੇ ਜਾਂਦੇ ਹਨ ਉਹ ਅਸੀਸਵਾਚਕ ਵਿਸਮਕ ਹਨ। ਜਿਵੇਂ ਜਿਉਂਦਾ ਰਹੋ, ਜਾਂ ਕਿਸੇ ਨੂੰ ਲਈ ਦੁਆ, ਜਿਵੇਂ ਆਮ ਬਜ਼ੁਰਗ ਜਿਹੜੇ ਹੈ ਦੁਆਵਾਂ ਦਿੰਦੇ ਹਨ, ਸਾਈਂ ਜੀਵੇ, ਖੁਸ਼ ਰਹੋ, ਜਵਾਨੀਆਂ ਮਾਣੋ, ਠੰਡੀਆਂ ਹਵਾਵਾਂ ਆਉਣ, ਜਾਂ ਜੁਗ ਜੁਗ ਜੀਵੋ, ਵਧੋ ਫੁੱਲੋ, ਬੁੱਢ ਸੁਹਾਗਣ ਹੋਣਾ, ਭਲਾ ਹੋਵੇ। ਇਹ ਕਿਹੜੇ ਹਨ? ਅਸੀਸਵਾਚਕ ਚਿੰਨ੍ਹ ਹਨ। ਇਸ ਤੋਂ ਬਾਅਦ ਆ ਜਾਂਦੇ ਹਨ ਇੱਛਾਵਾਚਕ। ਮਨ ਦੇ ਵਿੱਚ ਕੁਝ ਕਰਨ ਦੀ ਜੋ ਇੱਛਾ ਦੇ ਭਾਵ ਪ੍ਰਗਟ ਹੋਣੇ ਹਨ, ਉਹਨਾਂ ਨੂੰ ਪ੍ਰਗਟਾਉਣ ਦੇ ਲਈ ਜਿਹੜੇ ਸ਼ਬਦ ਵਰ ਵਰਤੇ ਜਾਂਦੇ ਹਨ, ਜਿਵੇਂ ਕਾਸ਼, ਜੇ, ਹਾਏ, ਹੇ ਰੱਬਾ, ਭਾਵ ਅਰਦਾਸ ਕਰਨੀ, ਮਨ ਦੀ ਇੱਛਾ ਨੂੰ ਪ੍ਰਗਟਾਉਣ ਦੇ ਲਈ ਆਪਣੇ ਮਨ ਦੀ ਦੁਆ ਜਿਹੜੀ ਹੈ ਕਰਨੀ, ਆਪਣੇ ਮ ਚੰਗੇ ਭਵਿੱਖ ਦੇ ਲਈ ਦੁਆ ਕਰਨੀ ਕਿ ਰੱਬ ਜੀ ਚੰਗਾ ਰਿਜ਼ਲਟ ਆਵੇ, ਪਰਮਾਤਮਾ ਚੰਗੇ ਨੰਬਰ ਦੇਵੇ, ਜਾਂ ਪਰਮਾਤਮਾ ਤੋਂ ਕੁਝ ਪ੍ਰਾਪਤ ਕਰਨ ਦੇ ਲਈ, ਜਾਂ ਕਿਸੇ ਗੁਨਾਹ ਨੂੰ ਬਖਸ਼ਾਉਣ ਦੇ ਲਈ ਪਰਮਾਤਮਾ ਇਹ ਗਲਤੀ ਹੋ ਗਈ ਹੈ, ਇਹ ਬਖਸ਼ ਲੈ। ਯਾਨੀ ਕਿ ਇਹ ਸਾਰੀਆਂ ਜੋ ਵਰਤੀਆਂ ਜਾਂਦੀਆਂ ਸ਼ਬਦਾਵਲੀਆਂ ਹਨ ਜਾਂ ਜੋ ਸ਼ਬਦ ਵਰਤੇ ਜਾਂਦੇ ਹਨ, ਇਹਨਾਂ ਨੂੰ ਇੱਛਾਵਾਚਕ ਵਿਸਮਕ ਚਿੰਨ੍ਹ ਕਿਹਾ ਜਾਂਦਾ ਹੈ। ਫਿਰ ਹੈ ਹੈਰਾਨੀਵਾਚਕ। ਹੈਰਾਨੀ ਦੇ ਭਾਵਾਂ ਨੂੰ ਪ੍ਰਗਟਾਉਣ ਦੇ ਲਈ ਜਿਹੜੇ ਵਰਤੇ ਜਾਂਦੇ ਹਨ। ਕੋਈ ਅਚਾਨਕ ਖਬਰ ਸੁਣੀ ਹੈ ਤਾਂ ਉਸਨੂੰ ਹੈ, ਅੱਛਾ, ਓਹੋ, ਵਾਹ ਬਈ ਵਾਹ। ਭਾਵ ਖੁਸ਼ੀ ਦੇ ਵੀ ਸਥਿਤੀ ਹੋ ਸਕਦੀ ਹੈ ਅਤੇ ਗਮੀ ਦੀ ਵੀ ਹੋ ਸਕਦੀ ਹੈ, ਪਰ ਅਚਾਨਕ ਕੋਈ ਖਬਰ ਮਿਲੀ ਹੈ, ਹੈਰਾਨੀਜਨਕ ਕੋਈ ਘਟਨਾ ਵਾਪਰੀ ਹੈ, ਤਾਂ ਉਸ ਵੇਲੇ ਇਹ ਵਿਸਮਿਕ ਚਿੰਨ੍ਹ ਵਰਤੇ ਜਾਂਦੇ ਹਨ। ਫਿਰ ਹੈ ਸਲਾਹੁਤਾਵਾਚਕ, ਕਿਸੇ ਦੀ ਪ੍ਰਸ਼ੰਸਾ ਕਰਨ ਦੇ ਲਈ, ਵਡਿਆਈ ਕਰਨ ਦੇ ਲਈ, ਕਿਸੇ ਨੂੰ ਸਲਾਹੁਣ ਦੇ ਲਈ ਜਿਹੜੇ ਸ਼ਬਦ ਵਰਤੇ ਜਾਂਦੇ ਹਨ, ਸ਼ਾਬਾਸ਼ ਜਾਂ ਸਦਕੇ, ਬਲਿਹਾਰ ਜਾਵਾਂ ਜਾਂ ਅਸ਼ਕੇ ਆਦਿ ਸ਼ਬਦ ਜਿਹੜੇ ਹਨ, ਇਹ ਸਲਾਹੁਤਾਵਾਚਕ ਵਿਸਮਿਕ ਚਿੰਨ੍ਹਾਂ ਦੇ ਵਿੱਚ ਆਉਂਦੇ ਹਨ। ਸੋ ਇਹ ਸਨ ਦਸ ਪ੍ਰਕਾਰ ਦੇ ਵਿਸਮਿਕ ਚਿੰਨ੍ਹ, ਜਿਹੜੇ ਵੱਖ-ਵੱਖ ਪਰਿਸਥਿਤੀਆਂ ਦੇ ਵਿੱਚ ਅਸੀਂ ਆਮ ਬੋਲਚਾਲ ਦੇ ਵਿੱਚ ਵਰਤਦੇ ਹਾਂ, ਬੋਲਦੇ ਹਾਂ, ਬੋਲਦਿਆਂ ਹੋਇਆਂ ਨੂੰ ਸੁਣਦੇ ਹਾਂ, ਜਿਸ ਦੇ ਨਾਲ ਜੋ ਹੈ ਗੱਲ ਦਾ ਕਹਿਣ ਦਾ ਅੰਦਾਜ਼ ਜਿਹੜਾ ਹੁੰਦਾ ਹੈ ਵਕਤਾ ਦਾ, ਉਹ ਪ੍ਰਭਾਵਸ਼ਾਲੀ ਹੋ ਜਾਂਦਾ ਹੈ। ਸੋ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਵਿਆਕਰਨਕ ਦ੍ਰਿਸ਼ਟੀ ਤੋਂ ਇਹਨਾਂ ਵਿਸਮਿਕ ਚਿੰਨ੍ਹਾਂ ਦਾ ਬਹੁਤ ਮਹੱਤਵ ਹੈ। ਹਾਲਾਂਕਿ ਇਹ ਕਿਸੇ ਵੀ ਗੱਲ ਦਾ ਹਿੱਸਾ ਨਹੀਂ ਹੁੰਦੇ, ਗੱਲ ਕਹਿਣ ਤੋਂ ਪਹਿਲਾਂ ਲਾਏ ਜਾਂਦੇ ਹਨ ਅਤੇ ਇਹਨਾਂ ਦਾ ਚਿੰਨ੍ਹ ਜਿਹੜਾ ਹੈ, ਇਹ ਇਹ ਚਿੰਨ੍ਹ ਹੁੰਦਾ ਹੈ ਸਾਈਨ ਆਫ ਐਕਸਪਲੇਨੇਸ਼ਨ, ਫੁੱਲ ਡੰਡੀ ਲਾਉਣ ਤੋਂ ਬਾਅਦ ਹੇਠਾਂ ਬਿੰਦੀ ਲਾਉਣੀ, ਜਿਹੜਾ ਕਿ ਹੁਣ ਤੱਕ ਬੱਚੇ ਕਰਦੇ ਆਏ ਹਨ, ਇਹਨਾਂ ਚਿੰਨ੍ਹਾਂ ਬਾਰੇ ਸਾਰੀ ਜਾਣਕਾਰੀ ਹੈ। ਪਰ ਫਿਰ ਵੀ ਇਹ ਉਹਨਾਂ ਬੱਚਿਆਂ ਦੇ ਲਈ ਖਾਸ ਕਰਕੇ ਜਿਹੜਾ ਹੈ ਇਹ ਕਲਾਸ ਫਾਇਦੇਮੰਦ ਹੋ ਸਕਦੀ ਹੈ ਜਿਨ੍ਹਾਂ ਨੇ ਪਹਿਲੀ ਵਾਰੀ ਪੰਜਾਬੀ ਭਾਸ਼ਾ ਨੂੰ ਵਿਸ਼ੇ ਵਜੋਂ ਚੁਣਿਆ ਹੈ ਅਤੇ ਪੰਜਾਬੀ ਭਾਸ਼ਾ ਦੀ grammar ਬਾਰੇ ਉਹਨਾਂ ਨੂੰ ਕੋਈ ਵਧੇਰੇ ਜਾਣਕਾਰੀ ਨਹੀਂ ਹੈ। ਸੋ ਉਹਨਾਂ ਬੱਚਿਆਂ ਦੀ ਸਹੂਲੀਅਤ ਨੂੰ ਧਿਆਨ ਰੱਖ ਦੇ ਵਿੱਚ ਰੱਖਦਿਆਂ ਹੋਇਆਂ ਇਹ ਪੰਜਾਬੀ ਭਾਸ਼ਾ ਦੀ ਗ੍ਰਾਮੈਟੀਕਲੀ ਜਾਣਕਾਰੀ ਦੇਣ ਦੇ ਲਈ, ਵਿਆਕਰਨਕ ਪੱਖ ਤੋਂ ਜਾਣਕਾਰੀ ਦੇਣ ਦੇ ਲਈ ਇਹ ਵੀਡੀਓ ਬਣਾਈਆਂ ਜਾ ਰਹੀਆਂ ਨੇ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਅਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ, ਅਤੇ ਨਾਲ ਹੀ ਇਹ ਲੈਕਚਰ ਲੜੀਆਂ ਤੁਹਾਡੇ ਲਈ ਕਿੰਨੀਆਂ ਕੁ ਲਾਹੇਵੰਦ ਸਾਬਿਤ ਹੋ ਰਹੀਆਂ ਨੇ, ਇਸ ਬਾਰੇ ਆਪਣੀ ਰਾਏ ਕਮੈਂਟ ਰੂਪ ਦੇ ਵਿੱਚ ਵੀ ਦੇ ਸਕਦੇ ਹੋ। ਧੰਨਵਾਦ।